ਚੋਣ ਕਮਿਸ਼ਨ Punjab ਵੱਲੋਂ ਜਿਹੜਾ Punjab ਵਿੱਚ ਜਿਹੜਾ ਵਾ ਚੋਣਾਂ ਦੇ ਐਲਾਨ ਤੋਂ ਬਾਅਦ ਜਿਹੜਾ ਜਿੱਥੇ Punjab ਵਿੱਚ ਜਿਹੜਾ ਚੋਣ ਜਾਬਤਾ ਲਾਗੂ ਹੋ ਗਿਆ, ਉੱਥੇ ਨਾਲ ਹੀ Punjab ਵਿੱਚ ਜਿਹੜਾ ਚੋਣਾਂ ਦਾ ਮਾਹੌਲ ਜਿਹੜਾ ਗਰਮ ਹੋ ਗਿਆ। ਪਿੰਡ ਪਿੰਡ ਜਿਹੜੀਆਂ ਨੁੱਕੜ ਮੀਟਿੰਗਾਂ ਸ਼ੁਰੂ ਹੋ ਗਈਆਂ ਨੇ ਤੇ ਇਹ ਗੱਲ ਉਹ ਬਣ ਗਈ ਹੈ, ਕੁੰਡੀਆਂ ਦੇ ਸਿੰਗ ਫਸਣੇ, ਕੁੰਡੀ ਧਰੂਵੜੇਵੇਂ ਖਾਣੀ। ਤੇ ਗੱਲ ਸਹੀ ਹੈ, ਇਹ ਕੁੰਡੀਆਂ ਦੇ ਸਿੰਗ ਫਸਣ ਵਾਲੀ ਗੱਲ ਹੋਣੀ ਆ, ਕਿਉਂਕਿ ਇਹ ਵੋਟਾਂ ਜਿਹੜੀਆਂ ਵਾ ਪਿੰਡ ਪੱਧਰ ਤੇ ਹੁੰਦੀਆਂ ਵਾ ਤੇ ਇਹਨਾਂ ਵਿੱਚ ਜਿਹੜੇ ਪਿੰਡਾਂ ਦੇ ਲੋਕਲ ਆਗੂ ਜਿਹੜੇ ਆ ਉਹਨਾਂ ਦਾ ਮੁਕਾਬਲਾ ਹੁੰਦਾ ਆਪਸ ਵਿੱਚ। ਇਹ ਵੋਟਾਂ ਜਿਹੜੀਆਂ ਵਾ, ਇਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਨਾਮਜ਼ਦਗੀਆਂ ਭਰਨ ਦਾ ਜਿਹੜਾ ਸਮਾਂ ਵਾ 1 ਦਸੰਬਰ ਤੋਂ ਸ਼ੁਰੂ ਹੋਊਗਾ ਸਵੇਰੇ 11 ਵਜੇ ਤੋਂ ਤੇ 4 ਦਸੰਬਰ 3 ਵਜੇ ਤੱਕ ਚੱਲਣਾ ਵਾ। ਜਿਹੜੇ ਵੀ ਉਮੀਦਵਾਰ ਚਾਹਵਾਨ ਜਿਹੜਾ ਆਪਣੇ ਵੋਟਾਂ ਵਾਸਤੇ ਇਹਨਾਂ ਚੋਣਾਂ ਵਾਸਤੇ ਭਰਨਾ ਚਾਹੁੰਦੇ ਆਪਣੇ ਕਾਗਜ਼ ਜਿਹੜੇ ਆ ਜ਼ਿਲ੍ਹਾ ਪਰਿਸ਼ਦ ਵਾਸਤੇ ਤੇ ਪੰਚਾਇਤ ਸਮਿਤੀ ਵਾਸਤੇ, ਉਹ ਸੰਬੰਧਿਤ ਜਿਹੜਾ ਰਿਟਰਨਿੰਗ ਅਫਸਰ ਆ ਉਹਦੇ ਕੋਲ ਜਿਹੜਾ 1 ਦਸੰਬਰ ਤੋਂ ਲੈ ਕੇ 4 ਦਸੰਬਰ ਤੱਕ ਜਮ੍ਹਾਂ ਕਰਾ ਸਕਦੇ ਆ। 4 ਦਸੰਬਰ ਸ਼ਾਮ 3 ਵਜੇ ਤੱਕ ਆਖਰੀ ਸਮਾਂ ਇਹਦਾ। 5 ਦਸੰਬਰ ਨੂੰ ਜਿਹੜਾ ਸੰਬੰਧਿਤ ਰਿਟਰਨਿੰਗ ਅਫਸਰ ਹੋਊਗਾ, ਉਹਦੇ ਵੱਲੋਂ ਜਿਹੜੀ ਕਾਗਜ਼ਾਂ ਦੀ ਜਾਂਚ ਪੜਤਾਲ ਕੀਤੀ ਜਾਊਗੀ ਤੇ ਜਿਹੜੇ ਵੀ ਕਾਗਜ਼ ਸਹੀ ਪਾਏ ਜਾਣਗੇ, ਉਹਨਾਂ ਨੂੰ 6 ਦਸੰਬਰ ਜਿਹੜਾ ਵਾ ਸ਼ਾਮ ਸ਼ਨੀਵਾਰ 3 ਵਜੇ ਤੱਕ ਉਮੀਦਵਾਰਾਂ ਨੂੰ ਵਾਪਸ ਲੈਣ ਦਾ ਹੱਕ ਹੋਊਗਾ। ਜਿਹੜਾ ਵੀ ਉਮੀਦਵਾਰ ਜਿਹੜਾ ਕੋਈ ਮੰਨ ਲਓ ਆਪਣਾ ਕਾਗਜ਼ ਵਾਪਸ ਲੈਣਾ ਚਾਹੁੰਦਾ, ਵਿਦਡਰਾ ਕਰਨਾ ਚਾਹੁੰਦਾ, ਤਾਂ ਉਹਨੂੰ ਆਪ ਖੁਦ ਜਾ ਕੇ ਉੱਥੇ ਲਿਖ ਕੇ ਦੇਣਾ ਪਏਗਾ ਤੇ ਫਿਰ ਆਪਣੇ ਜਿਹੜੇ ਕਾਗਜ਼ ਜਿਹੜੇ ਉਹ ਵਿਦਡਰਾ ਉਹ ਕਰ ਸਕਦਾ ਵਾ। ਫਿਰ ਇਸ ਤੋਂ ਬਾਅਦ ਹੋਏਗੀ ਫਾਈਨਲ ਲਿਸਟ ਤਿਆਰ। ਜਿਨ੍ਹਾਂ ਦੀ ਫਾਈਨਲ ਲਿਸਟ ਤਿਆਰ ਹੋਊਗੀ, ਉਹਨਾਂ ਉਮੀਦਵਾਰਾਂ ਨੂੰ ਜਿਹੜਾ ਵਾ ਰਿਟਰਨਿੰਗ ਅਫਸਰੋਂ ਜਿਹੜੇ ਆ ਨਿਸ਼ਾਨ ਜਿਹੜੇ ਆ ਸਿੰਬਲ, ਚੋਣ ਸਿੰਬਲ ਜਿਹੜੇ ਅਲਾਟ ਕੀਤੇ ਜਾਣਗੇ। ਜਿਹੜੇ ਤੇ ਕੈਂਡੀਡੇਟ ਜਿਹੜੇ ਆ ਨੈਸ਼ਨਲ ਪਾਰਟੀਆਂ ਦੇ ਹੋਣਗੇ, ਉਹਨਾਂ ਜਿਹੜੇ ਉਹ ਪਾਰਟੀ ਦੇ ਚੋਣ ਨਿਸ਼ਾਨ ਸਿੰਬਲ ਤੇ ਚੋਣ ਲੜਨਗੇ। ਪਰ ਜਿਹੜੇ ਉਮੀਦਵਾਰ ਆਜ਼ਾਦ ਹੋਣਗੇ, ਉਹਨਾਂ ਵਾਸਤੇ ਜਿਹੜਾ ਚੋਣ ਕਮਿਸ਼ਨ ਵੱਲੋਂ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਦੋਵਾਂ ਵਾਸਤੇ ਅਲੱਗ-ਅਲੱਗ 32-32 ਸਿੰਬਲ ਅਲਾਟ ਰੱਖੇ ਗਏ ਨੇ, ਤਾਂ ਕਿ ਜਿਹੜਾ ਵੋਟਰ ਜਿਹੜਾ ਵਾ ਉਹਨੂੰ ਕਿਸੇ ਤਰ੍ਹਾਂ ਦੀ ਕਨਫਿਊਜ਼ਨ ਨਾ ਆਵੇ, ਕਿਸੇ ਤਰ੍ਹਾਂ ਦਾ ਭੁਲੇਖਾ ਨਾ ਪਵੇ। 6 ਦਸੰਬਰ ਨੂੰ ਸਿੰਬਲ ਅਲਾਟ ਹੋਣ ਤੋਂ ਬਾਅਦ ਜਿਹੜੀ ਆ ਚੋਣ ਕੈਂਪੇਨ ਸ਼ੁਰੂ ਹੋ ਜਾਵੇਗੀ ਤੇ 14 ਦਸੰਬਰ ਨੂੰ ਜਿਹੜਾ ਵਾ ਐਤਵਾਰ ਵਾਲੇ ਦਿਨ ਵੋਟਾਂ ਪੈਣਗੀਆਂ। ਵੋਟਾਂ ਪੈਣ ਦਾ ਸਮਾਂ ਹੈਗਾ ਜੀ 8 ਵਜੇ ਤੋਂ ਲੈ ਕੇ 4 ਵਜੇ ਤੱਕ। ਪਰ ਜੇ ਕੋਈ ਵੋਟਰ ਮੰਨ ਲਓ 3:30 ਜਾਂ 4 ਵਜੇ ਤੱਕ ਜਿਹੜਾ ਵੋਟਰ ਹਾਲ ਆ ਜਾਂ ਜਿਹੜਾ ਬਿਲਡਿੰਗ ਜਿਹੜੀ ਬਣੀ ਆ ਉਹਦੇ ਅੰਦਰ ਦਾਖਲ ਹੋ ਜਾਂਦਾ, ਉੱਥੇ ਪਹੁੰਚ ਜਾਂਦਾ ਵਾ, ਤਾਂ ਉਹਦੀ ਵੋਟ ਜਿਹੜੀ ਪਾਈ ਜਾਏਗੀ, ਭਾਵੇਂ ਵੋਟ ਪਾਉਣ ਵਿੱਚ 4 ਵਜੇ ਤੋਂ ਬਾਅਦ ਵੀ ਅੱਧਾ ਜਾਂ ਘੰਟਾ 2 ਘੰਟੇ ਵੱਧ ਹੀ ਲੱਗ ਜਾਣ, ਉਹਦੀ ਵੋਟ ਜਿਹੜੀ ਯਕੀਨੀ ਤੌਰ ਤੇ ਪਾਈ ਜਾਏਗੀ। ਇੱਕ ਹੋਰ ਖਾਸ ਗੱਲ ਇਸ ਵਾਰ ਜਿਹੜੇ ਵੋਟਾਂ ਜਿਹੜੀਆਂ EVM ਮਸ਼ੀਨਾਂ ਰਾਹੀਂ ਨਹੀਂ ਪੈ ਰਹੀਆਂ, ਇਹ ਬੈਲਟ ਪੇਪਰਾਂ ਰਾਹੀਂ ਪੈ ਰਹੀਆਂ ਵਾ। ਜਿਹੜਾ ਜ਼ਿਲ੍ਹਾ ਪਰਿਸ਼ਦ ਦਾ ਜਿਹੜਾ ਵਾ ਬੈਲਟ ਪੇਪਰ ਆ, ਉਹ ਯੈਲੋ ਕਲਰ ਦਾ, ਪੀਲੇ ਕਲਰ ਦਾ ਹੋਊਗਾ ਤੇ ਪੰਚਾਇਤ ਸਮਿਤੀ ਦਾ ਜਿਹੜਾ ਬੈਲਟ ਪੇਪਰ ਆ, ਉਹ ਚਿੱਟੇ ਰੰਗ ਦਾ, ਵਾਈਟ ਕਲਰ ਦਾ ਹੋਵੇਗਾ। ਤੇ ਦੋਵਾਂ ਜਿਹੜੇ ਬੈਲਟ ਪੇਪਰ ਜਿਹੜੇ ਵੱਖੋ ਵੱਖਰੇ ਜਿਹੜੇ ਬਕਸਿਆਂ 'ਚ ਪਾਏ ਜਾਣਗੇ ਤੇ ਇਹਨਾਂ ਡੱਬਿਆਂ ਨੂੰ ਜਿਹੜਾ ਵਾ ਇਹ ਸੀਲ ਕਰਨ ਤੋਂ ਉਪਰੰਤ ਜਿਹੜਾ ਵਾ ਇੱਕ ਵੱਖਰੇ ਕੱਪੜੇ ਦੇ ਬੈਗ ਵਿੱਚ ਪੈਕ ਕੀਤਾ ਜਾਊਗਾ। ਉਹ ਕੱਪੜੇ ਦਾ ਬੈਗ ਉਹਨੂੰ ਵੀ ਬਾਹਰੋਂ ਸੀਲ ਕੀਤਾ ਜਾਊਗਾ। ਉਸ ਉਪਰੰਤ ਦੋਵੇਂ ਬੈਗ ਜਿਹੜੇ ਦੋਵੇਂ ਜਿਹੜੇ ਹੋਣਗੇ, ਉਹ ਇੱਕੋ ਸੈਂਟਰ 'ਚ ਜਾ ਕੇ ਜਮ੍ਹਾਂ ਹੋਣਗੇ। ਜ਼ਿਲ੍ਹਾ ਪਰਿਸ਼ਦ ਵਾਸਤੇ ਜਿਹੜਾ ਵਾ ਚੋਣ ਕਮਿਸ਼ਨ ਵੱਲੋਂ ਜਿਹੜੀ ਹੱਦ ਜਿਹੜੀ ਖਰਚੇ ਦੀ 2,55,000 ਰੱਖੀ ਗਈ ਹੈ, ਜਦ ਕਿ ਜਿਹੜਾ ਪੰਚਾਇਤ ਸਮਿਤੀ ਵਾਸਤੇ ਆ ਉਹ 1,10,000 ਰੱਖੀ ਗਈ ਆ। 17 ਦਸੰਬਰ ਵਾਲੇ ਦਿਨ ਜਿਹੜੀ ਵੋਟਾਂ ਦੀ ਗਿਣਤੀ ਹੋਊਗੀ ਤੇ ਉਸ ਦਿਨ ਜਿਹੜਾ ਰਿਜ਼ਲਟ ਘੋਸ਼ਿਤ ਕੀਤਾ ਜਾਊਗਾ। ਇਸ ਵਾਰ ਜਿਹੜੀਆਂ ਸੀਟਾਂ ਉਹਨਾਂ ਵਿੱਚ 50% ਜਿਹੜਾ ਔਰਤਾਂ ਵਾਸਤੇ ਰਾਖਵਾਂਕਰਨ ਕੀਤਾ ਗਿਆ ਵਾ। ਫੀਸ ਜਿਹੜੀ ਆ ਪੰਚਾਇਤ ਸਮਿਤੀ ਵਾਸਤੇ 200 ਰੁਪਏ ਰੱਖੀ ਗਈ ਹੈ। 19,181 ਜਿਹੜੇ ਆ ਪੋਲਿੰਗ ਬੂਥ ਬਣਾਏ ਗਏ ਜਿਨ੍ਹਾਂ ਤੇ ਵੋਟਾਂ ਪੈਣੀਆਂ ਨੇ, ਜਿਨ੍ਹਾਂ ਵਿੱਚ ਜਿਹੜਾ ਤਕਰੀਬਨ 1,36,04,650 ਵੋਟਰ ਜਿਹੜੇ ਰਜਿਸਟਰ ਨੇ, ਉਹ ਆਪਣੇ ਵੋਟ ਦਾ ਇਸਤੇਮਾਲ ਕਰਨਗੇ। ਤੇ ਇਸ ਵਾਰ ਜਿਹੜੀ ਇਹ ਵੋਟਾਂ ਜਿਹੜੀਆਂ ਵਾ ਬਹੁਤ ਜ਼ਿਆਦਾ ਮਹੱਤਵ ਵੀ ਰੱਖਦੀਆਂ ਵਾ। ਕਾਰਨ ਇਹ ਆ ਵੀ ਜਿਹੜਾ ਸਵਾ ਸਾਲ ਰਹਿ ਗਿਆ ਇੱਕ ਸਮਾਂ Punjab ਵਿਧਾਨ ਸਭਾ ਚੋਣਾਂ ਦੇ ਵਿੱਚ, ਤੇ ਇਹਨਾਂ ਵੋਟਾਂ ਨੇ ਜਿਹੜਾ, ਇਹਨਾਂ ਚੋਣਾਂ ਨੇ ਜਿਹੜਾ ਵਾ ਬਹੁਤ ਵੱਡੀ ਹਵਾ ਕ੍ਰੀਏਟ ਕਰਨੀ ਆ। ਉਹ ਸਾਰੇ ਪਾਰਟੀਆਂ ਦਾ ਵਕਾਰ ਦਾ ਸਵਾਲ ਬਣੀਆਂ ਇਹ ਚੋਣਾਂ ਇਹ। ਤੇ ਬਾਕੀ ਵੇਖੋ ਹੁਣ ਕੀ ਬਣਦਾ ਵਾ। ਤੇ ਇਸ ਟਾਈਮ ਜਿਹੜਾ ਵਾ ਚੋਣਾਂ ਦਾ ਮਾਹੌਲ ਜਿਹੜਾ ਬਹੁਤ ਗਰਮਾ ਚੁੱਕਾ ਵਾ। ਤੇ ਬੇਨਤੀ ਸਾਨੂੰ ਸਾਰੇ ਵੀਡੀਓ ਲਾਈਕ ਸ਼ੇਅਰ ਵੀ ਕਰਿਓ ਤੇ ਚੈਨਲ Malkit Harike ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।